ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰੂ, ਜਿਨ ਸਿਰਿਆ ਤਿਨੇ ਸਵਾਰਿਆ। ਅੱਠ ਅਕਤੂਬਰ ਨੂੰ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ PrakashPurab ਬੜੀ ਸ਼ਰਧਾ ਭਾਵਨਾ ਦੇ ਨਾਲ ਦੇਸ਼ ਵਿਦੇਸ਼ ਵਿੱਚ ਮਨਾਇਆ ਜਾਵੇਗਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਜਿੱਥੇ ਗੁਰਪੁਰਬ ਨੂੰ ਲੈ ਕੇ ਤਿਆਰੀਆਂ ਜੋ ਨੇ ਚੱਲ ਰਹੀਆਂ ਨੇ। ਤਾਂ ਲੰਗਰ ਦੀ ਗੱਲ ਕੀਤੀ ਜਾਵੇ ਤਾਂ ਲੱਡੂਆਂ ਦਾ ਲੰਗਰ, ਇਸ ਦੇ ਨਾਲ ਹੀ ਪਕੌੜਿਆਂ ਦਾ ਲੰਗਰ ਲਗਾਤਾਰ ਚੱਲ ਰਿਹਾ ਹੈ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੰਗਤਾਂ ਜੋ ਨੇ ਵਾਹਿਗੁਰੂ ਦਾ ਜਾਪ ਕਰਦੇ ਨਾਲ ਨਾਲ ਇਸ ਸੇਵਾ ਦੇ ਵਿੱਚ ਹਿੱਸਾ ਲੈ ਰਹੀਆਂ ਨੇ ਤੇ ਇਸ ਦੇ ਨਾਲ ਹੀ ਜੋ ਲੱਡੂ ਨੇ ਮਿੱਠੇ ਦੇ ਰੂਪ ਦੇ ਵਿੱਚ ਉਹ ਤਿਆਰ ਕੀਤੇ ਜਾ ਰਹੇ ਨੇ। ਤਾਂ ਇੱਥੇ ਸੰਗਤ ਨਾਲ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਕਿੰਨੇ ਪਿਆਰ ਦੇ ਨਾਲ ਬੀਬੀਆਂ ਜੋ ਹੈ ਇੱਥੇ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ ਤੇ ਨਾਲ ਨਾਲ ਇਹ ਸੇਵਾ ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰਾਮਦਾਸ ਜੀ ਦਾ ਗੁਰਪੁਰਬ ਆ ਰਿਹਾ ਹੈ, ਸੇਵਾ ਦੇ ਵਿੱਚ ਹਿੱਸਾ ਲੈ ਰਹੇ ਹੋ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨਾ ਕੁ ਉਤਸ਼ਾਹ ਹੁੰਦਾ ਇਸ ਦਿਨ ਦਾ ਕਿ ਗੁਰੂ ਦੇ ਦਰ ਤੇ ਜਾਣਾ, ਸੇਵਾ ਕਰਨੀ?
ਬਹੁਤ ਜ਼ਿਆਦਾ। ਹਾਂਜੀ।
ਆਏ ਕਿੱਥੋਂ ਤੁਸੀਂ?
ਅਸੀਂ ਖਵਾਲੀ ਤੋਂ।
ਮੋਹਾਲੀ ਤੋਂ। ਹਰ ਸਾਲ ਆਉਂਦੇ ਹੋ, ਫਸਟ ਟਾਈਮ ਆਏ ਹੋ?
ਹਾਂਜੀ ਹਾਂਜੀ, ਹਰ ਸਾਲ ਆਈਦਾ।
ਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਜਿਸ ਤਰ੍ਹਾਂ ਦੇਖਦੇ ਹਾਂ ਹਰ ਇੱਕ ਜੋ ਹੈ ਉਤਸ਼ਾਹ ਦੇ ਨਾਲ ਭਰਿਆ ਹੋਇਆ, ਖੁਸ਼ੀਆਂ ਜੋ ਨੇ ਹਰ ਕਿਸੇ ਦੇ ਚਿਹਰੇ ਤੇ ਦਿਖ ਰਹੀਆਂ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਗੁਰੂ ਘਰ ਸੇਵਾ ਕਰਕੇ ਵਧੀਆ।
ਹਾਂਜੀ ਹਾਂਜੀ, ਵਧੀਆ ਲੱਗ ਰਿਹਾ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਸੰਗਤਾਂ 'ਚ ਉਤਸ਼ਾਹ ਜਿਹੜਾ ਹੈ ਉਹ ਹਰ ਪਾਸੇ ਦੇਖ ਸਕਦੇ ਹੋ ਤੇ ਬੜੇ ਪ੍ਰੇਮ ਪਿਆਰ ਦੇ ਨਾਲ ਸੰਗਤਾਂ ਇਹ ਸੇਵਾ ਕਰ ਰਹੀਆਂ ਨੇ। ਹੋਰ ਵੀ ਗੱਲਬਾਤ ਕਰਾਂਗੇ। ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਜੀ ਤੁਸੀਂ?
ਹਾਂਜੀ, ਅਸੀਂ ਬਰਨਾਲੇ ਤੋਂ ਆਏ ਹਾਂ ਜੀ।
ਹਰ ਸਾਲ ਆਉਂਦੇ ਹੋ, ਫਸਟ ਟਾਈਮ ਆਏ ਹੋ?
ਨਹੀਂ ਜੀ, ਫਸਟ ਟਾਈਮ ਆਏ ਹਾਂ, ਬਹੁਤ ਖੁਸ਼ੀ ਹੋ ਰਹੀ।
ਤੇ ਕਿਵੇਂ ਦਾ ਲੱਗ ਰਿਹਾ, ਖੁਸ਼ੀ ਮਿਲ ਰਹੀ ਹੈ ਕਿ ਜਿਸ ਤਰ੍ਹਾਂ ਹਰ ਕੋਈ ਸੰਗਤ ਜਿਹੜੀ ਹੈ ਸੇਵਾ ਦੇ ਵਿੱਚ ਲੀ?
ਬਹੁਤ ਹੀ ਬਹੁਤ। ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਸਾਨੂੰ।
ਹੂੰ
ਇਸ ਵਾਰ ਸਾਨੂੰ ਪਹਿਲੀ ਵਾਰ ਆਏ ਹਾਂ, ਜਿਵੇਂ ਕਿ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ।
ਹੂੰ
ਇਸ ਤਰ੍ਹਾਂ ਦਾ ਕਦੇ ਦੇਖਿਆ ਹੀ ਨਹੀਂ, ਪਹਿਲੀ ਵਾਰ ਗੁਰਪੁਰਬ ਦੇਖ ਰਹੇ ਹਾਂ ਅਸੀਂ ਇਹਨੂੰ।
ਇਹ ਲੌਕਿਕ ਨਜ਼ਾਰਾ, ਫੁੱਲਾਂ ਦੀ ਸਜਾਵਟ ਵੀ ਕੀਤੀ ਗਈ ਹੈ, ਲਾਈਟਿੰਗ ਲਗਾਈ ਗਈ ਹੈ, ਤਾਂ ਲੰਗਰ ਜਿਹੜੇ ਨੇ ਵੱਖ-ਵੱਖ ਤਰ੍ਹਾਂ ਦੇ ਬਣ ਰਹੇ ਨੇ, ਪਕੌੜਿਆਂ ਦਾ ਲੰਗਰ ਚੌਵੀ ਘੰਟੇ ਚੱਲ ਰਿਹਾ, ਲੱਡੂਆਂ ਦਾ ਲੰਗਰ ਚੱਲ ਰਿਹਾ ਹੈ, ਤਾਂ ਕਿਵੇਂ ਕਹਿ- ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਬਣ ਰਹੇ ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਸਾਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਇਸ ਵਾਰ। ਇਹਨਾਂ ਬਹੁਤ ਅਸੀਂ ਬਹੁਤ ਗੁਰੂ ਰਾਮਦਾਸ ਦੀ ਸੇ ਸੇਵਾ ਕਰਦੇ ਹਾਂ।
ਆਪਣੇ ਆਪ ਨੂੰ ਵਡਭਾਗਾ ਸਮਝਦੇ ਹੋ ਗੁਰੂ ਰਾਮਦਾਸ ਜੀ ਦੇ ਦਰ ਤੇ ਸੇਵਾ?
ਸਾਨੂੰ ਅਸੀਂ ਇੰਨੇ ਭਾਗਾਂ ਵਾਲੇ ਆਪਣੇ ਆਪ ਨੂੰ ਕਹਿੰਦੇ ਹਾਂ ਵੀ ਇਸ ਵਾਰ ਅਸੀਂ ਦੇਖਿਆ ਇਹ ਸਾਰਾ ਪ੍ਰੋਗਰਾਮ।
ਕਈ ਵਾਰ ਇਸ ਤਰ੍ਹਾਂ ਹੋਇਆ ਕਿ ਕੋਈ ਕੰਮ ਨਾ ਬਣਿਆ ਹੋਏ ਤੇ ਬਾਬਾ ਜੀ ਆਪ ਸਹਾਈ ਹੋ ਗਏ ਸਾਰੇ ਕੰਮ?
ਨਹੀਂ ਨਹੀਂ, ਆਪ ਆਪ ਹੱਥ ਦੇ ਕੇ ਸਭ ਕੰਮ ਅੱਜ ਬਹੁਤ ਖੁਸ਼ੀਆਂ ਪੂਰੀਆਂ ਹੋਈਆਂ। ਵਾਹਿਗੁਰੂ ਜੀ, ਗੁਰੂ ਰਾਮਦਾਸ ਜੀ ਇਸੇ ਤਰ੍ਹਾਂ ਸਭ ਦੇ ਮਨੋਕਾਮਨਾ ਪੂਰੀਆਂ ਕਰਨ ਵਾਹਿਗੁਰੂ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਸੇਵਾ ਦੇ ਵਿੱਚ ਹਿੱਸਾ ਲੈ ਰਹੇ ਹੋ?
ਬਹੁਤ ਜੀ ਵਧੀਆ, ਬਹੁਤ ਵਧੀਆ। ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਲੱਖ ਲੱਖ ਵਧਾਈਆਂ ਹੋਣ ਮਹਾਰਾਜ ਦੇ ਪ੍ਰਕਾਸ਼ ਦੀਆਂ ਸਭ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਸੇਵਾ ਕਰਦੇ ਹੋ ਪਹਿਲੀ?
ਹਾਂਜੀ, ਹਰ ਸਾਲ ਸੇਵਾ ਹੀ ਕਰਦੇ ਜੀ ਮਹਾਰਾਜ।
ਤੇ ਕਿੰਨਾ ਕੁ ਉਤਸ਼ਾਹ ਹੁੰਦਾ?
ਇਸ ਦਿਨ ਦਾ ਕਿ ਦਰ ਤੇ ਜਾਣਾ ਹੈ, ਬਾਬਾ ਜੀ ਦੀ ਸੇਵਾ ਕਰਨੀ ਹੈ?
ਬਹੁਤ ਜੀ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ। ਚੜ੍ਹਦੀ ਕਲਾ ਮਹਾਰਾਜ ਸੱਚੇ ਪਾਤਸ਼ਾਹ, ਸਭ ਨੂੰ ਸੰਗਤ ਦੀ ਚੜ੍ਹਦੀ ਕਲਾ, ਗੁਰੂ ਰਾਮਦਾਸ ਦਾ ਲੱਖ ਲੱਖ ਵਧਾਈਆਂ ਹੋਣ ਜੀ ਮਹਾਰਾਜ।
ਗੁਰੂ ਰਾਮਦਾਸ ਜੀ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ।
ਸਭਨਾਂ ਦੀ ਆਸਾਂ ਮੁਰਾਦਾਂ ਮਹਾਰਾਜ ਪੂਰੀਆਂ ਕਰਦੇ ਆ ਜੀ। ਹਾਂਜੀ,
ਤੇ ਹੋਰ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋ?
ਅਸੀਂ ਤਾਂ ਨੇ ਸਾਰੀ ਸੰਗਤ ਆਓ, ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਓ ਤੇ ਖੁਸ਼ੀਆਂ ਮਾਣੋ ਤੇ ਖੁਸ਼ੀਆਂ ਲੈ ਕੇ ਜਾਓ ਮਹਾਰਾਜ ਦੇ ਘਰੋਂ ਜੀ। ਹਾਂਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਸਾਰੀ ਸੰਗਤ ਕਿਸ ਤਰ੍ਹਾਂ ਬੜੇ ਪ੍ਰੇਮ ਪਿਆਰ ਦੇ ਨਾਲ ਸਤਨਾਮ ਵਾਹਿਗੁਰੂ ਦੇ ਜਾਪ ਦੇ ਨਾਲ ਨਾਲ ਇਹ ਸੇਵਾ ਜੋ ਹੈ ਕਰ ਰਹੀਆਂ ਨੇ। ਤਾਂ ਇਸ ਪਾਸੇ ਜੋ ਹੈ ਲੱਡੂਆਂ ਦਾ ਲੰਗਰ ਤਿਆਰ ਕੀਤਾ ਜਾ ਰਿਹਾ ਤੇ ਉੱਥੇ ਦੂਸਰੇ ਪਾਸੇ ਦੇਖਿਆ ਜਾਵੇ ਤਾਂ ਪਕੌੜੇ ਵੀ ਬਣ ਰਹੇ ਨੇ ਤੇ ਹੋਰ ਵੀ ਸੰਗਤ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਦੇਖ ਸਕਦੇ ਹੋ ਕਿ ਇਸ ਦੇ ਨਾਲ ਨਾਲ ਜੋ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਸੋਹਣੇ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਤੋਂ ਫੁੱਲ ਆਏ ਨੇ ਤੇ ਫੁੱਲ ਜਿਹੜੇ ਨੇ ਉਹ ਸਜਾਉਣ ਦੀ ਤਿਆਰੀ ਚੱਲ ਰਹੀ ਹੈ। ਤੇ ਕਿਸ ਤਰ੍ਹਾਂ ਇਹ ਪੂਰਾ ਅਲੌਕਿਕ ਨਜ਼ਾਰਾ ਤੁਹਾਨੂੰ ਦਿਖਾ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ, ਜਿੱਥੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਪੂਰੇ ਹਰਿਮੰਦਰ ਸਾਹਿਬ ਨੂੰ, ਇਸ ਪਵਿੱਤਰ ਅਸਥਾਨ ਨੂੰ ਬੜੇ ਹੀ ਸੋਹਣੇ ਸੋਹਣੇ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ ਤੇ ਇਸ ਦੇ ਨਾਲ ਹੀ ਵੱਖ-ਵੱਖ ਤਰ੍ਹਾਂ ਦੇ ਜੋ ਲੰਗਰ ਨੇ ਉਹ ਪਕਾਏ ਜਾ ਰਹੇ ਨੇ। ਤਾਂ ਮਿੱਠੇ ਦੇ ਵਿੱਚ ਲੱਡੂਆਂ ਦਾ ਲੰਗਰ, ਇਸ ਦੇ ਨਾਲ ਨਾਲ ਪਕੌੜਿਆਂ ਦਾ ਲੰਗਰ ਚੱਲ ਰਿਹਾ। ਤਾਂ ਬੀਬੀਆਂ ਜਿਹੜੀਆਂ ਨੇ ਉਹ ਇੱਥੇ ਸੇਵਾ ਕਰ ਰਹੀਆਂ ਨੇ। ਇੱਥੇ ਗੱਲਬਾਤ ਬੀਬੀਆਂ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਕਿਵੇਂ ਲੱਗ ਰਿਹਾ ਹੈ ਗੁਰਪੁਰਬ ਆ ਰਿਹਾ ਹੈ?
ਹਾਂਜੀ, ਬਹੁਤ ਵਧੀਆ ਜੀ, ਬਹੁਤ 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 ਖੁਸ਼ੀ ਹੋ ਰਹੀ ਹੈ ਸੇਵਾ ਕਰਕੇ, ਬਹੁਤ ਆਨੰਦ ਆ ਰਿਹਾ ਹੈ, ਬਹੁਤ ਮਹਾਰਾਜ ਦੀ ਕਿਰਪਾ ਵਰਤ ਰਹੀ ਹੈ।
ਹੂੰ ਹਰ ਸਾਲ ਆਉਂਦੇ ਹੋ, ਪਹਿਲੀ ਵਾਰ ਆਏ?
ਹਾਂਜੀ। ਨਹੀਂ ਜੀ, ਦੋ ਵਾਰ, ਦੋ ਸਾਲ ਹੋ ਗਏ ਆ।
ਦੋ ਸਾਲ।
ਪਹਿਲਾਂ ਵੈਸੇ ਆਉਂਦੇ ਰਹਿੰਦੇ ਆ, ਹੁਣ ਪੂਰਬ ਤੇ ਦੋ ਸਾਲ ਹੋ ਗਏ ਆ।
ਤੇ ਕਿੰਨਾ ਕੁ ਉਤਸ਼ਾਹ ਹੁੰਦਾ ਇਸ ਦਿਨ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇੰਨੀ ਖੁਸ਼ੀ ਬਿਆਨ ਨਹੀਂ ਕਰ ਸਕਦੇ ਵੀ ਜਿੰਨੀ, ਹਾਂਜੀ, ਜਿੰਨੀ ਸਾਨੂੰ ਪੂਰਬ ਦੀ ਖੁਸ਼ੀ ਹੁੰਦੀ ਆ। ਹਾਂਜੀ।
ਸੋ ਬਿਲਕੁਲ ਸੰਗਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੁਰਪੁਰਬ ਦੀ ਖੁਸ਼ੀ 'ਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਇਹ ਸੇਵਾ ਜੋ ਹੈ ਨਿਭਾ ਰਹੀਆਂ ਨੇ। ਤੇ ਦੇਖ ਸਕਦੇ ਹੋ ਕਿ ਹਰ ਪਾਸੇ ਜੋ ਇਹ ਸੇਵਾ ਚੱਲ ਰਹੀ ਹੈ, ਲੰਗਰ ਹਾਲ 'ਚ ਜੋ ਇਹ ਤਿਆਰੀਆਂ ਨੇ ਚੱਲ ਰਹੀਆਂ ਨੇ, ਲੱਡੂ ਦਾ ਲੰਗਰ ਜਿਹੜਾ ਚੱਲ ਰਿਹਾ ਤੇ ਉੱਥੇ ਹੀ ਜਿੱਥੇ ਬਜ਼ੁਰਗਾਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ, ਹਰ ਤਰ੍ਹਾਂ ਦੇ ਜੋ ਵਰਕ ਹੈ ਉਹਨਾਂ ਦੇ ਵੱਲੋਂ ਇਹ ਸੇਵਾ ਸੇਵਾ ਕੀਤੀ ਜਾ ਰਹੀ ਹੈ। ਤੇ ਇੱਥੇ ਮੇਰੇ ਨਾਲ ਕੁਝ ਲੜਕੀਆਂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿ ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਲੋਕਲ ਹੀ
ਲੋਕਲ ਹੀ। ਹਰ ਸਾਲ ਆਉਂਦੇ ਹੋ, ਪਹਿਲੀ ਵਾਰ ਆਏ ਹੋ?
ਹਾਂ। ਨਹੀਂ, ਹਰ ਸਾਲ।
ਹਰ ਸਾਲ ਆਉਂਦੇ ਹੋ।
ਹਾਂਜੀ।
ਤੇ ਕਿੰਨਾ ਕੁ ਉਤਸ਼ਾਹ ਹੁੰਦਾ ਇਸ ਦਿਨ ਦਾ ਕਿ ਜਾਣਾ ਹੈ ਬਾਬਾ ਜੀ ਦੇ ਦਰ ਤੇ ਤੇ ਸੇਵਾ ਕਰਨੀ ਹੈ?
ਬਹੁਤ ਖੁਸ਼ੀ ਹੁੰਦੀ, ਮਤਲਬ ਮਜ਼ਾ ਭਾਗਾਂ ਵਾਲਾ ਇਹ ਦਿਨ ਹੁੰਦਾ ਵਾ ਵੀ ਗੁਰੂ ਰਾਮਦਾਸ ਦੇ ਗੁਰਪੁਰਬ ਤੇ ਜਾਣਾ ਵਾ।
ਹੂੰ ਤੇ ਹੁਣ ਤਿੰਨ ਦਿਨ ਇੱਥੇ ਪੂਰੀ ਸੇਵਾ ਕਰਨੀ ਹੈ।
ਹਾਂਜੀ। ਹਾਂਜੀ।
ਹੂੰ ਸੋ ਹੋਰ ਵੀ ਇੱਥੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿੱਥੋਂ ਆਏ ਹੋ?
ਆਪਾਂ ਭਗਤੇ ਭਾਈ ਕੇ ਤੋਂ ਆਏ ਹਾਂ।
ਪਹਿਲੀ ਵਾਰ ਆਏ ਹੋ?
ਨਹੀਂ, ਵਾਹਵਾ ਟਾਈਮ ਹੋ ਗਿਆ, ਮਤਲਬ ਇੱਥੇ ਹੀ ਹੈਗੇ ਆ, ਆਪਾਂ ਪੀਜੀ 'ਚ ਰਹਿੰਦੇ ਹਾਂ।
ਪੀਜੀ 'ਚ ਰਹਿੰਦੇ ਹੋ ਤੇ ਅੱਜ ਗੁਰੂ ਰਾਮਦਾਸ ਜੀ ਦਰ ਤੇ ਸੇਵਾ ਕਰ ਰਹੇ ਹੋ, ਕਿਵੇਂ ਦਾ ਲੱਗ ਰਿਹਾ?
ਹਾਂਜੀ।
ਨਾਲ ਪੜ੍ਹਾਈ ਕਰਦੇ ਹੋ?
ਬਹੁਤ ਵਧੀਆ, ਹਾਂਜੀ ਹਾਂਜੀ।
ਤੇ ਪੜ੍ਹਨ ਦੇ ਨਾਲ ਨਾਲ ਇਸ ਤਰ੍ਹਾਂ ਗੁਰੂ ਜੀ ਦੇ ਦਰ ਤੇ, ਕਿਉਂਕਿ ਗੋਲਡਨ ਟੈਂਪਲ ਆਉਣ ਆਉਣਾ ਹਰੇਕ ਦਾ ਸੁਪਨਾ ਹੁੰਦਾ ਕਿ ਅਸੀਂ ਆਈਏ ਤੇ ਇੱਥੇ ਸੇਵਾ ਕਰੀਏ।
ਹਾਂਜੀ। ਹਾਂਜੀ, ਬਹੁਤ ਵਧੀਆ ਫੀਲ ਹੁੰਦਾ ਹੈਗਾ ਕਿ ਮਤਲਬ ਗੁਰੂ ਦੇ ਲੜ ਲੱਗੀ ਆਪਾਂ, ਭਗਤੀ ਕਰੀਏ, ਮਤਲਬ ਨਾਲ ਨਾਲ ਸਟੱਡੀ ਕਰੀਏ, ਗੁਰੂ ਦੇ ਨਾਲ ਜੁੜਨਾ ਚਾਹੀਦਾ ਆਪਾਂ ਨੂੰ ਅਤੇ ਬਸ।
ਹੂੰ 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 ਜੋ ਅਕਸਰ ਲੋਕ, ਜੋ ਕੁੜੀਆਂ ਪੀਜੀ 'ਚ ਪੜ੍ਹਦੀਆਂ ਨੇ, ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਜਦੋਂ ਵੀ ਫ੍ਰੀ ਟਾਈਮ ਹੋਈਏ ਜਾਂ ਸਾਨੂੰ ਛੁੱਟੀ ਮਿਲੇ ਸੰਡੇ ਦੇ ਦਿਨ ਤੇ ਅਸੀਂ ਗੋਲਡਨ ਟੈਂਪਲ ਜ਼ਰੂਰ।
ਹਾਂਜੀ ਹਾਂਜੀ।
ਤੇ ਤੁਹਾਡੇ ਨਾਲ ਵੀ ਇਦਾਂ ਦਾ ਆਪਣੀਆਂ ਸਹੇਲੀਆਂ ਭੈਣਾਂ ਨਾਲ ਆਉਂਦੀਆਂ, ਪ੍ਰੋਗਰਾਮ ਬਣਾ ਲੈਂਦੇ ਹੋ ਆਉਂਦੇ?
ਹਾਂਜੀ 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 ਹਾਂਜੀ। ਹਾਂਜੀ, ਅਸੀਂ ਮਤਲਬ ਹਫ਼ਤੇ ਵਿੱਚ ਦੋ ਤਿੰਨ ਵਾਰ ਜ਼ਰੂਰ ਆ ਕੇ ਜਾਂਦੇ ਹੈਗੇ, ਗੁਰੂ ਦੀ ਸੇਵਾ ਕਰਕੇ ਜਾਂਦੇ।
ਹੂੰ ਤੇ ਤੁਸੀਂ ਅੰਮ੍ਰਿਤਸਰ ਦੇ ਹੀ ਹੋ?
ਨਹੀਂ, ਆਪਾਂ ਭਗਤੇ ਭਾਈ ਕੇ ਤੋਂ ਆ, ਬਠਿੰਡੇ ਏਰੀਏ ਵੱਲੋਂ ਆ।
ਭਗਤੇ ਭਾਈ ਬਠਿੰਡੇ ਏਰੀਏ ਤੋਂ ਹੋ।
ਹਾਂਜੀ।
ਤੇ ਆਪਣੀ ਫੈਮਿਲੀ ਨੂੰ ਫਿਰ ਦੱਸਦੇ ਹੋ ਕਿ ਇਸ ਤਰ੍ਹਾਂ ਅਸੀਂ ਅੱਜ ਗੋਲਡਨ ਟੈਂਪਲ ਗਏ ਸੀ ਤੇ ਅਸੀਂ ਸੇਵਾ ਕੀਤੀ?
ਹਾਂਜੀ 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 ਹਾਂਜੀ, ਉਹ ਵੀ ਸੁਣ ਕੇ ਬਹੁਤ ਖੁਸ਼ ਹੁੰਦੇ ਹੈਗੇ, ਕਹਿੰਦੇ ਆ ਕਿ ਵਧੀਆ, ਚਲੋ ਗੁਰੂ ਦੇ ਲੜ ਲੱਗਣਾ ਚਾਹੀਦਾ ਆਪਾਂ ਨੂੰ।
ਗੁਰੂ ਰਾਮਦਾਸ ਜੀ ਦੀ ਧਰਤੀ ਤੇ ਸੇਵਾ ਕਰ।
ਹਾਂਜੀ ਹਾਂਜੀ।
ਸੋ ਬਿਲਕੁਲ ਹਰ ਕੋਈ ਜੋ ਹੈ ਆਪਣੇ ਆਪ ਨੂੰ ਸੁਭਾਗ ਭਰਿਆ ਮਹਿਸੂਸ ਕਰਦਾ ਹੈ, ਕਿਉਂਕਿ ਇਸ ਦਰ ਤੇ ਆ ਕੇ, ਕਿਉਂਕਿ ਬਹੁਤ ਸਾਰੀਆਂ ਲੜਕੀਆਂ ਜੋ ਇੱਥੇ ਕਾਲਜਾਂ ਦੇ ਵਿੱਚ ਪੜ੍ਹਦੀਆਂ ਨੇ, ਪੀਜੀ ਦੇ ਵਿੱਚ ਰਹਿੰਦੀਆਂ ਨੇ, ਤਾਂ ਉਹਨਾਂ ਨੂੰ ਜਦੋਂ ਵੀ ਗੁਰਪੁਰਬ ਦੇ ਮੌਕੇ ਤੇ, ਜਿਸ ਤਰ੍ਹਾਂ ਹੁਣ ਛੁੱਟੀਆਂ ਚੱਲ ਰਹੀਆਂ ਨੇ, ਤਾਂ ਉਹ ਇੱਥੇ ਆਉਂਦੇ ਨੇ ਗੁਰੂ ਦੇ ਦਰ ਤੇ ਤੇ ਸੇਵਾ ਕਰਦੇ ਨੇ। ਹੋਰ ਵੀ ਇੱਥੇ ਲੜਕੀਆਂ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਤੁਸੀਂ?
ਕਪੂਰਥਲਾ ਜ਼ਿਲ੍ਹਾ।
ਤੇ ਕਿੰਨਾ ਕੁ ਉਤਸ਼ਾਹ ਸੀ ਇਸ ਦਿਨ ਦਾ, ਗੁਰੂ ਰਾਮਦਾਸ ਜੀ ਦੇ ਦਰ ਤੇ ਆਣਾ ਹੈ, ਗੁਰਪੁਰਬ ਮੌਕੇ ਤੇ ਸੇਵਾ ਕਰਨੀ?
ਬਹੁਤ ਵਧੀਆ ਲੱਗ ਰਿਹਾ ਕਾਫੀ।
ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਏ।
ਪਹਿਲੀ ਵਾਰ। ਪੂਰੇ ਪਰਿਵਾਰ ਨਾਲ ਆਏ ਹੋ ਕਿ ਇਕੱਲੇ ਆਏ ਹੋ?
ਨਹੀਂ, ਮੈਂ ਇਕੱਲੇ ਆਈ ਹਾਂ ਅੱਜ।
ਇਕੱਲੇ ਆਏ ਹੋ। ਤੇ ਕਿੰਨਾ ਕਿਵੇਂ ਦਾ ਲੱਗ ਰਿਹਾ ਸੇਵਾ ਦੇ ਵਿੱਚ ਹਿੱਸਾ ਲੈ ਕੇ?
ਬਹੁਤ ਵਧੀਆ ਲੱਗ ਰਿਹਾ, ਮਨ ਨੂੰ ਸ਼ਾਂਤੀ ਮਿਲ ਰਹੀ ਹੈ।
ਮਨ ਨੂੰ ਸ਼ਾਂਤੀ ਮਿਲੇ। ਗੁਰੂ ਰਾਮਦਾਸ ਜੀ ਦਾ ਗੁਰਪੁਰਬ ਆ ਰਿਹਾ ਹੈ, ਉਹਨਾਂ ਦੇ ਸਬੰਧ ਦੇ ਵਿੱਚ ਇਹ ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ, ਕੀ ਕਹਿਣਾ ਚਾਹੋਗੇ? ਬਾਬਾ ਜੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ।
ਉਹ ਤਾਂ ਜਾਣੀ ਜਾਣ ਨੇ, ਉਹਨਾਂ ਨੇ ਸਾਰੇ ਦੀ ਜੋ ਹੈ ਉਹਨਾਂ ਨੇ ਕਰ ਹੀ ਦੇਣੀ ਹੈ, ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ।
ਸੋ ਬਿਲਕੁਲ ਹਰ ਕੋਈ ਜੋ ਹੈ ਇੱਥੇ ਸੇਵਾ ਦੇ ਵਿੱਚ ਦੇਖ ਸਕਦੇ ਹੋ ਕਿ ਰੰਗਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਸੇਵਾ ਕਰ ਰਿਹਾ ਹੈ। ਤੇ ਦੱਸ ਦਈਏ ਕਿ ਗੁਰਪੁਰਬ ਦੇ ਸਬੰਧ ਦੇ ਵਿੱਚ ਜਿੱਥੇ ਲੱਡੂਆਂ ਦੀ ਸੇਵਾ ਚੱਲ ਰਹੀ ਹੈ, ਉਸ ਦੇ ਨਾਲ ਨਾਲ ਪਕੌੜੇ ਜਿਹੜੇ ਨੇ ਉਹ ਬਣ ਰਹੇ ਨੇ ਤੇ ਹੋਰ ਵੀ ਬਹੁਤ ਸਾਰੇ ਪਕਵਾਨ ਜੋ ਨੇ ਗੁਰਪੁਰਬ ਦੇ ਸਬੰਧ ਦੇ ਵਿੱਚ ਤਿਆਰ ਕੀਤੇ ਜਾ ਰਹੇ ਨੇ। ਤਾਂ ਹਰ ਪਾਸੇ ਦੇਖ ਸਕਦੇ ਹੋ ਕਿ ਸੇਵਾ ਜੋ ਹੈ ਉਹ ਚੱਲ ਰਹੀ ਹੈ। ਤਾਂ ਇੱਕ ਪਾਸੇ ਲੱਡੂਆਂ ਦਾ ਲੰਗਰ ਤੇ ਦੂਜੇ ਪਾਸੇ ਜੋ ਹੈ ਪਕੌੜਿਆਂ ਦਾ ਜਿਹੜਾ ਲੰਗਰ ਹੈ, ਉਹ ਹੁਣ ਤਿੰਨ ਦਿਨ ਪੂਰੀ ਤਰ੍ਹਾਂ ਚੌਵੀ ਘੰਟੇ ਗੁਰੂ ਕਾ ਲੰਗਰ ਜੋ ਹੈ ਚੱਲੇਗਾ। ਤੇ ਦੱਸਦੇ ਕਿ ਖਾਸ ਇਹ ਸੇਵਾ ਜੋ ਹੈ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਵੱਲੋਂ ਨਿਭਾਈ ਜਾਂਦੀ ਹੈ ਅਚਲ ਸਾਹਿਬ ਤੋਂ ਜੋ ਨੇ, ਤੇ ਉਹੀ ਇਹ ਹਰ ਸਾਲ ਪਿਛਲੇ ਦਸ ਸਾਲਾਂ ਤੋਂ ਇਹ ਸੇਵਾ ਨਿਭਾ ਰਹੇ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਲੰਗਰ ਦੀ ਸੇਵਾ ਨਿਭਾਉਂਦੇ ਨੇ। ਪਿਛਲੀ ਵਾਰ ਉਹਨਾਂ ਦੇ ਵੱਲੋਂ ਨੱਬੇ ਕੁਇੰਟਲ ਲੱਡੂ ਤਿਆਰ ਕੀਤੇ ਗਏ ਸੀ ਤੇ ਇਸ ਵਾਰ ਉਹਨਾਂ ਵੱਲੋਂ ਲੱਡੂਆਂ ਦੇ ਨਾਲ ਨਾਲ ਪਕੌੜਿਆਂ ਦਾ ਲੰਗਰ ਗੁਰੂ ਰਾਮਦਾਸ ਜੀ ਦੇ ਦਰ ਤੇ ਗੁਰੂ ਕੇ ਲੰਗਰ ਵਿਖੇ ਵਰਤਾਇਆ ਜਾ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।